ਇਹ ਮਾਨਸਾ ਜ਼ਿਲ੍ਹੇ ਦੇ ਵਿੱਚ ਅਸੀਂ ਸਭ ਤੋਂ ਵੱਡਾ, ਠੀਕ ਹੈ ਜੀ, ਓਪਨ ਕਨਸੈਪਟ ਲਗਾ ਰਹੇ ਹਾਂ ਹੈਂਗਰ ਦਾ ਜੀ। ਇਸ ਦਾ ਏਰੀਆ ਸਿਰਫ ਸਿਰਫ ਹੈਂਗਰ ਹੈਂਗਰ ਦਾ ਹੈਗਾ ਇੱਕ ਸੌ ਪੈਂਹਠ ਬਾਈ ਦੋ ਸੌ ਫੁੱਟ, ਉਚਾਈ ਛੱਬੀ ਫੁੱਟ ਹੈ ਜੀ।
ਜੀ
ਜਗ੍ਹਾ ਤੇ ਵੀਰੇ ਆਪਾਂ ਖੜੇ ਹਾਂ ਵਿਚਾਲੇ, ਇੱਥੇ ਅਸੀਂ ਇੱਕ ਰਿੰਗ ਬਣਾ ਦੇਣਾ ਜੀ ਪੰਜਾਹ ਬਾਏ ਪੰਜਾਹ ਦਾ ਲੱਕੜ ਦਾ।
ਜੀ, ਠੀਕ ਹੈ ਜੀ,
ਉਹ ਸਿਰਫ ਇੱਕ ਵੀ ਆਈ ਪੀ ਏਰੀਆ ਬਣ ਗਿਆ। ਆਪਣਾ ਗੇਟ ਹੈ ਉਹ ਸਾਰਾ ਮੈਟਲ ਦਾ ਬਣ ਰਿਹਾ ਜੀ। ਉਹ ਵੀ ਆਪਣੇ ਮਤਲਬ ਏਰੀਆ ਦੇ ਵਿੱਚ ਸਭ ਤੋਂ ਪਹਿਲੀ ਚੀਜ਼ ਹੈ ਜਿਹੜੀ ਆਪਾਂ ਕਰ ਰਹੇ ਹਾਂ।
ਠੀਕ ਹੈ ਜੀ।
ਸਟੇਜ ਹੈ ਉਹ ਪੰਜਾਹ ਫੁੱਟ ਚੌੜੀ ਹੈ ਜੀ। ਪਾਰਕਿੰਗ ਕੋਲ ਵੀਰੇ ਆਪਣੇ ਕੋਲ ਘੱਟੋ ਘੱਟ ਬਾਰਾਂ ਸੌ ਗੈਸਟ ਦੀ ਕਾਰ ਅੰਦਰ ਅੰਦਰ ਖੜਦੀ ਹੈ ਜੀ। ਸਾਡਾ ਟਾਰਗੇਟ ਹੈ ਜੀ ਦੋ ਹਜ਼ਾਰ ਬੂਟਾ ਅਸੀਂ ਦੋਹੇ ਕਨਸੈਪਟਾਂ ਜ਼ਰੂਰ ਇੰਟਰੋਡਿਊਸ ਕਰਨਾ ਜੀ।
ਸਤਿ ਸ਼੍ਰੀ ਅਕਾਲ ਦੋਸਤੋ। ਇੱਕ ਸਮਾਂ ਸੀਗਾ ਲੋਕ ਖੁੱਲ੍ਹੇ ਏਰੀਏ 'ਚ ਪਿੰਡਾਂ ਦੇ ਵਿੱਚ ਵਿਆਹ ਕਰਦੇ ਹੁੰਦੇ ਸੀਗੇ। ਫਿਰ ਇੱਕ ਸਮਾਂ ਆਇਆ ਵੱਡੇ ਵੱਡੇ ਪੈਲਸ ਬਣੇ, ਫਿਰ ਲੋਕ ਮੈਰਿਜ ਪੈਲਸਾਂ ਦੇ ਹਾਲ ਦੇ ਵਿੱਚ ਵਿਆਹ ਕਰਨ ਲੱਗ ਗਏ। ਪਰ ਹੁਣ ਦੁਬਾਰਾ ਫਿਰ ਉਹੀ ਸਮਾਂ ਆ ਗਿਆ, ਲੋਕ ਕਹਿੰਦੇ ਵੀ ਯਾਰ ਸਾਥੋਂ ਅੰਦਰ ਧੂਮ ਧੜੱਕੇ ਦੇ ਵਿੱਚ ਨਹੀਂ ਬੈਠਿਆ ਜਾਂਦਾ, ਸਾਨੂੰ ਹੁਣ ਖੁੱਲ੍ਹੇ ਏਰੀਏ ਦੇ ਵਿੱਚ, ਪੂਰਾ ਖੁੱਲ੍ਹੇ ਏਰੀਏ ਦੇ ਵਿੱਚ ਅਸੀਂ ਵਿਆਹ ਕਰਨਾ ਗਾ। ਤਾਂ ਉਹਦੇ ਲਈ ਨਵੀਂ ਥੀਮ ਬਣੀ ਹੋਈ ਆ ਹੁਣ, ਜਿਹੜੇ ਕਿ ਹਾਲ ਜਿਹੜੇ ਓਪਨ ਬਣ ਗਏ ਨੇ। ਤੇ ਅੱਜ ਆਪਾਂ ਪਹੁੰਚੇ ਮਾਨਸਾ ਦੇ ਡੀਡੀ ਫੋਰਟ ਦੇ ਵਿੱਚ, ਬਿਲਕੁਲ ਆਪਣੇ ਦਫ਼ਤਰ ਦੇ ਨਾਲ। ਤੇ ਮੈਂ ਇਹ ਚੀਜ਼ ਦਿਖਾਉਣਾ ਵੀ ਚਾਹੁੰਦਾ ਸੀ ਕਿਉਂਕਿ ਬਹੁਤ ਸਾਰੇ ਮਿੱਤਰਾਂ ਦੀ ਡਿਮਾਂਡ ਹੁੰਦੀ ਆ ਵੀ ਅਸੀਂ ਸ਼ੋਅ ਬੁੱਕ ਕਰਾ ਰੱਖਿਆ ਹੁੰਦਾ ਹੈਗਾ, ਪਰ ਸਾਨੂੰ ਹਾਲ ਇਸ ਤਰ੍ਹਾਂ ਦਾ ਖੁੱਲ੍ਹਾ ਨਹੀਂ ਮਿਲਦਾ ਜਿੱਥੇ ਵਧੀਆ ਅਸੀਂ ਇਕੱਠ ਕਰ ਸਕੀਏ। ਤੇ ਬਾਈ ਨਾਲ ਗੱਲਬਾਤ ਕਰਾਂਗੇ ਕੀ ਹੁਣ ਇਹ ਥੀਮ ਚੱਲਿਆ ਨਵਾਂ ਤੇ ਕੀ ਸਿਸਟਮ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਜੇ ਗੱਲ ਕਰੀਏ ਨਾ ਵੀ ਹੁਣ ਦੁਬਾਰਾ ਫਿਰ ਉਹੀ ਸਮਾਂ ਆ ਗਿਆ ਵੀ ਲੋਕ ਹਾਲ ਚੋਂ ਫਿਰ ਬਾਹਰ ਆ ਗਏ, ਮਤਲਬ ਕੀ ਡਿਮਾਂਡ ਆ ਰਹੀ ਹੈ ਬਾਈ ਤੁਹਾਡੇ ਕੋਲ ਅੱਜ ਕੱਲ੍ਹ?
ਜਮਾ ਆ ਗਿਆ ਵੀਰ ਜੀ, ਬਿਲਕੁਲ ਆ ਗਏ ਜੀ। ਬਾਈ ਜੀ ਸਾਡੇ ਕੋਲ ਮੇਨ ਡਿਮਾਂਡ ਸਾਡੇ ਕਸਟਮਰ ਦੀ ਜਿਹੜੀ ਹੈਗੀ ਹੈ ਜੀ, ਉਹ open wedding ਦੀ ਡਿਮਾਂਡ ਹੈ ਜੀ। ਹਰ ਇੱਕ ਜਣਾ ਏਅਰ ਹੀ ਬੈਠਣਾ ਚਾਹੁੰਦਾ ਜੀ, ਹਰ ਇੱਕ ਜਣਾ ਓਪਨ ਸਪੇਸ ਚਾਹੁੰਦਾ ਜੀ।
ਠੀਕ ਹੈ ਜੀ, ਠੀਕ ਹੈ,
ਕੋਈ ਬੰਦਾ ਵੀ ਅੰਦਰ ਬੰਦ 'ਚ ਨਹੀਂ ਬੈਠ ਸਕਦਾ ਜੀ। ਜਦੋਂ ਅੰਦਰ ਆਪਾਂ ਡੀ ਜੇ ਲਾ ਲਿਆ, ਠੀਕ ਹੈ ਜੀ, ਅੰਦਰ ਆਪਾਂ ਇਕੱਠ ਵੀ ਹੋ ਗਿਆ, ਸਟਾਲਾਂ ਦੀ ਹੀਟ ਹੋ ਗਈ ਜੀ, ਬੰਦਾ ਕਹਿੰਦਾ ਕਿ ਆਪਾਂ ਅਨਕੰਫਰਟੇਬਲ ਮਹਿਸੂਸ ਕਰ ਰਹੇ ਹਾਂ। ਹਰ ਇੱਕ ਬੰਦਾ ਕਹਿੰਦਾ ਸਾਨੂੰ ਗਰੀਨਰੀ ਦਿਖੇ, ਠੀਕ ਹੈ ਜੀ, ਓਪਨ ਦਾ ਕਨਸੈਪਟ ਹੋਵੇ ਜੀ, ਠੀਕ ਹੈ ਜੀ, ਸੋਹਣੀ ਡੈਕੋਰੇਸ਼ਨ ਹੋਵੇ, ਹਾਈਟ ਜ਼ਿਆਦਾ ਹੋਵੇ, ਖੁੱਲ੍ਹਾ ਹੋਵੇ ਜੀ, ਠੀਕ ਹੈ, ਮਤਲਬ ਏਰੀ ਫੀਲ ਕਰਨਾ ਚਾਹੁੰਦਾ ਜੀ ਕਸਟਮਰ, ਜਿਹੜਾ ਅੱਜ ਦੀ ਡਿਮਾਂਡ ਹੈ ਜੀ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਉਸ ਢੰਗ ਨਾਲ ਹੀ ਅਸੀਂ ਅੱਜ ਆਪਦੀ ਸਮੇਂ ਦਾ ਜਿਵੇਂ ਬਦਲਾਅ ਆਇਆ, ਲੋਕਾਂ ਦੀ ਡਿਮਾਂਡ ਚੇਂਜ ਹੋਈ ਹੈ ਜੀ, ਉਸ ਹਿਸਾਬ ਨਾਲ ਹੀ ਅਸੀਂ ਇੱਕ ਨਵਾਂ ਕਨਸੈਪਟ ਲੈ ਕੇ ਆਏ ਜੀ।
ਜੀ ਬਾਈ, ਠੀਕ ਹੈ ਜੀ,
ਅਸੀਂ ਜਿਹੜਾ ਕਸਟਮਰ ਦੀ ਡਿਮਾਂਡ ਆ ਉਸ ਨੂੰ ਸਮਝਿਆ ਅਤੇ ਉਸ ਢੰਗ ਨਾਲ ਹੀ ਸਾਰੇ ਨਵਾਂ ਕਨਸੈਪਟ ਲੈ ਕੇ ਆਏ ਜੀ।
ਠੀਕ ਹੈ ਬਾਈ ਜੀ। ਬਾਈ ਜੇ ਗੱਲ ਕਰੀਏ ਇੱਥੋਂ ਐਂਟਰੀ ਹੋ ਜਾਂਦੀ ਹੈਗੀ ਤੇ ਸਭ ਤੋਂ ਪਹਿਲਾਂ ਪਹਿਲੀ ਜੇ ਕਹਿੰਦੇ ਨਾ ਵਿਆਹ 'ਚ ਐਂਟਰ ਤੋਂ ਹੋਣ ਤੋਂ ਪਹਿਲਾਂ ਇੱਕ ਦਿੱਕਤ ਹੁੰਦੀ ਹਰ ਇੱਕ ਨੂੰ ਵੀ ਗੱਡੀ ਪਾਰਕ ਹੋ ਜੇ, ਪਾਰਕ ਵਾਸਤੇ ਆਪਣੇ ਕੋਲ ਕਿੰਨਾ ਕੁ ਏਰੀਆ?
ਜੀ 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 ਜੀ। ਪਾਰਕਿੰਗ ਕੋਲ ਵੀਰੇ ਆਪਣੇ ਕੋਲ ਘੱਟੋ ਘੱਟ ਬਾਰਾਂ ਸੌ ਗੈਸਟ ਦੀ ਕਾਰ ਅੰਦਰ ਅੰਦਰ ਖੜਦੀ ਹੈ ਜੀ, ਅੰਦਰ ਖੜਦੀ ਹੈ
ਅੰਦਰ ਖੜਦੀ ਹੈ ਜੀ। ਬਾਈ ਫਿਰ ਉਸ ਤੋਂ ਬਾਅਦ ਆਪਾਂ ਅੰਦਰ ਹੋ ਗਏ, ਮੰਨ ਲਓ ਇੱਥੇ ਆ ਗਏ, ਹੁਣ ਤਾਂ ਕਹਿੰਦੇ ਹੁੰਦੇ ਨਾ ਮਾਹੌਲ ਸਾਫ਼ ਸੁਥਰਾ।
ਜੀ। ਜੀ ਜੀ
ਦੋਸਤੋ ਤੁਸੀਂ ਦੇਖ ਵੀ ਸਕਦੇ ਹੋ ਵੀ ਠੰਡਾਂ 'ਚ ਆਪਾਂ ਆਹ ਪੈਲਸਾਂ ਦੇ ਵਿੱਚ ਕਹਿੰਦੇ ਹੁੰਦੇ ਆ ਧੂਮ ਧਮੱਲੇ ਨਾਲ ਨੱਚ ਰਹੇ ਹੁੰਦੇ ਆ, ਵਿਆਹ ਦਾ ਇੰਜੋਏ ਕਰ ਰਹੇ ਹੁੰਦੇ ਆ, ਪਰ ਹੁਣ ਖਾਲੀ ਜਗ੍ਹਾ ਤੇ ਆ ਕੇ ਉਵੇਂ ਫੀਲ ਹੁੰਦਾ ਹੈਗਾ।
ਜੀ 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 ਨੱਚ ਰਹੇ ਹੁੰਦੇ ਜੀ। ਜੀ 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 ਜੀ।
ਬਾਈ ਕਿੰਨੀ ਉਚਾਈ ਆ, ਕਿੰਨਾ ਆਪਣਾ ਹਾਲ ਹੈ ਇਹ?
ਆਪਣਾ ਜੀ ਮਾਨਸਾ ਜ਼ਿਲ੍ਹੇ ਦੇ ਵਿੱਚ ਸਭ ਤੋਂ ਉੱਚਾ ਕਨਸੈਪਟ ਲੈ ਕੇ ਆਏ ਵੈਡਿੰਗ ਦਾ ਜੀ। ਇਸ ਦੀ ਉਚਾਈ ਛੱਬੀ ਫੁੱਟ ਹੈ ਜੀ, ਠੀਕ ਹੈ ਜੀ।
ਠੀਕ ਠੀਕ ਹੈ ਜੀ,
ਇਹ ਸਾਰੇ ਇੱਕ ਕਨਸੈਪਟ ਦੇ ਉੱਤੇ ਬਿਲਡ ਹੋ ਰਿਹਾ ਜੀ, ਠੀਕ ਹੈ ਜੀ।
ਠੀਕ ਹੈ ਜੀ,
ਇਹ ਐਂ ਨਹੀਂ ਹੈਗਾ ਕਿ ਅਸੀਂ ਸਟੇਜ ਕਿਤੋਂ ਡਿਜ਼ਾਈਨ ਕੀਤੀ, ਠੀਕ ਹੈ ਜੀ, ਪਿੱਲਰਾਂ ਦਾ ਅੱਡ ਡਿਜ਼ਾਈਨ ਚੱਕ ਲਿਆ, ਵਿਚਾਲੇ ਅੱਡ ਲਾਤਾ, ਉਹ ਸਾਰਾ ਇਕੱਠਾ ਹੋ ਕੇ ਨਾ ਜੀ ਮਤਲਬ ਤੁਸੀਂ ਸਮਝੋ ਨਾ ਕਸਟਰਡ ਬਣ ਜਾਂਦੀ ਹੈ।
ਠੀਕ ਹੈ ਜੀ। ਮਤਲਬ ਇਹ ਸਾਰਾ ਇੱਕੋ ਹੀ ਥੀਮ ਦੇ ਅਕੋਰਡਿੰਗ ਚੱਲ ਰਿਹਾ।
ਠੀਕ ਹੈ ਜੀ, ਖਿਚੜੀ ਨਹੀਂ ਬਣਾਉਂਦੇ ਜੀ।
ਬਿਲਕੁਲ, ਸਾਰਾ ਇੱਕੋ ਥੀਮ ਨਾਲ ਚੱਲ ਰਿਹਾ ਹੈਗਾ ਜੀ।
ਜੀ ਜੀ ਜੀ, ਇੱਕੋ ਥੀਮ 'ਚ ਚੱਲ ਰਹੀ ਜੀ। ਇਹਦੇ ਜਿਹੜਾ ਗੇਟ ਹੈ ਜੀ, ਐਂਟਰੀ ਤੋਂ ਲੈ ਕੇ, ਠੀਕ ਹੈ ਜੀ, ਅੰਦਰ ਸਾਰੀ ਮੈਟਿੰਗ ਤੋਂ ਲੈ ਕੇ, ਫਲੋਰਿੰਗ ਤੋਂ ਲੈ ਕੇ, ਪਿੱਲਰਸ ਤੋਂ ਲੈ ਕੇ, ਵਿਚਾਲੇ ਡਿਜ਼ਾਈਨ ਤੋਂ ਲੈ ਕੇ ਜੀ, ਇਹ ਸਾਰਾ ਇੱਕ ਕਨਸੈਪਟ 'ਚ ਹੈ ਜੀ।
ਠੀਕ ਹੈ ਜੀ। ਏਰੀਆ ਬਾਈ ਕਿੰਨੇ ਬਾਈ ਕਿੰਨੇ ਦਾ ਇਹ?
ਇਹ ਮਾਨਸਾ ਜ਼ਿਲ੍ਹੇ ਦੇ ਵਿੱਚ ਅਸੀਂ ਸਭ ਤੋਂ ਵੱਡਾ, ਠੀਕ ਹੈ ਜੀ, ਓਪਨ ਕਨਸੈਪਟ ਲਗਾ ਰਹੇ ਹਾਂ ਹੈਂਗਰ ਦਾ ਜੀ। ਇਸ ਦਾ ਏਰੀਆ ਸਿਰਫ ਸਿਰਫ ਹੈਂਗਰ ਹੈਂਗਰ ਦਾ ਹੈਗਾ ਇੱਕ ਸੌ ਪੈਂਹਠ ਬਾਈ ਦੋ ਸੌ ਫੁੱਟ ਦਾ ਜੀ।
ਜੀ, ਇੱਕ ਸੌ ਪੈਂਹਠ ਬਾਈ ਦੋ ਸੌ। ਇੱਕ ਚੀਜ਼ ਬਾਈ ਹੋਰ ਮੈਂ ਖਾਸ ਦੇਖੀ ਆ, ਸਟੇਜ ਬਾਈ ਇੱਧਰ ਰਹਿਣੀ ਆ, ਇੱਧਰ ਰਹਿਣੀ ਆ, ਮਤਲਬ ਆਹ ਪਿੱਲਰ ਆ ਗਏ ਜਿਹੜੇ, ਇੱਥੇ ਸਟੇਜ ਰਹਿਣੀ ਆ।
ਸਟੇਜ ਬਾਈ ਜੀ ਇੱਧਰ ਰਹਿਣੀ ਹੈ ਜੀ। ਜੀ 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 ਜੀ
ਇੱਕ ਚੀਜ਼ ਮੈਂ ਹੋਰ ਦੇਖੀ ਆ, ਕਾਫੀ ਵਿਆਹਾਂ 'ਚ ਵਗ ਜਾਂਦੇ ਆਪਾਂ, ਚਲੋ ਇਕੱਠ ਜਿੱਥੇ ਕਹਿੰਦੇ ਸਿੰਗਰ ਹੋਊਗਾ, ਚੰਗੀ ਕਿਸੇ ਫੈਮਿਲੀ ਦਾ ਚੰਗਾ ਵੱਡਾ ਪ੍ਰੋਗਰਾਮ ਹੁੰਦਾ, ਤੇ ਆਪਣੇ ਮੂਹਰੇ ਨਾ ਪਿੱਲਰ ਆ ਜਾਂਦਾ, ਬੰਦਾ ਫਿਰ ਔਖਾ ਹੋ ਜਾਂਦਾ, ਕਿਤੇ ਕੁਰਸੀ ਐਂ ਘੁਮਾ ਲੈਂਦਾ, ਕਿਤੇ ਐਂ ਘੁਮਾ ਲੈਂਦਾ।
ਜੀ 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 ਜੀ।
ਤੁਸੀਂ ਪਿੱਲਰ ਬਹੁਤ ਘੱਟ ਰੱਖਿਆ, ਮਤਲਬ ਵਿੱਚ ਪਿੱਲਰ ਹੀ ਨਹੀਂ ਹੈਗਾ।
ਵੀਰ ਜੀ, ਸਾਡਾ ਸਟਰਕਚਰ ਹੀ ਇਸ ਢੰਗ ਦਾ ਹੈ।
ਹਾਂਜੀ,
ਅਸੀਂ ਜ਼ਰੂਰ ਪੈਲਸਾਂ ਲੇਟ ਪਾਇਆ ਸ਼ੈੱਡ ਜੀ, ਇਸ ਡਿਮਾਂਡ ਅੱਜ ਤੋਂ ਦੋ ਸਾਲ ਪਹਿਲਾਂ ਦੀ ਵੀ ਸੀਗੀ, ਪਰ ਅਸੀਂ ਪਾਇਆ ਹੀ ਇਸ ਢੰਗ ਨਾਲ ਹੈ ਕਿ ਅਸੀਂ ਇਹਦੇ 'ਚ ਕਮੀ ਨਾ ਛੱਡੀਏ ਜੀ।
ਠੀਕ ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ ਜੀ, ਨਾ ਤਾਂ ਇਹਦੀ ਕੋਈ ਫਿਜ਼ੀਕਲ ਸਟਰੈਂਥ ਦੇ ਵਿੱਚ, ਨਾ ਕੋਈ ਇਹਦੀ ਪਿੱਲਰਾਂ ਦੀ ਸਥਿਤੀ ਦੇ ਵਿੱਚ ਕਿ ਕਿੱਥੇ ਲੱਗਣਾ ਕਿੱਥੇ ਨਹੀਂ ਲੱਗਣਾ ਜੀ।
ਮਤਲਬ ਜਦੋਂ ਪ੍ਰੋਗਰਾਮ ਹੋਣਾ ਨਾ ਉਹਦੇ ਪੱਖ ਤੋਂ।
ਜੀ ਜੀ, ਉਹਦੇ ਵਿੱਚ ਕੋਈ ਦਿੱਕਤ ਨਾ ਆਵੇ।
ਠੀਕ ਹੈ ਜੀ।
ਇਹ ਸਾਰਾ ਅਸੀਂ ਕਨਸੈਪਟ ਤੇ ਬਣਾਇਆ ਹੋਇਆ ਜੀ। ਜਿਵੇਂ ਹੁਣ ਤੁਸੀਂ ਦੇਖ ਸਕਦੇ ਹੋ, ਇੰਨਾ ਖੁੱਲ੍ਹਾ ਤੁਹਾਨੂੰ ਏਰੀਆ ਕਿਸੇ ਪੈਲੇਸ 'ਚ ਐਂ ਵੜ ਕੇ ਤੁਹਾਨੂੰ ਫੀਲ ਨਹੀਂ ਹੋਣਾ, ਜਿਸ ਹਿਸਾਬ ਨਾਲ ਖੁੱਲ੍ਹਾ ਪੰਡਾਲ ਹੈ ਜੀ।
ਜੀ
ਹਾਲੇ ਇਹਦੇ ਵਿੱਚ ਡੈਕੋਰੇਸ਼ਨ ਚੱਲਦੀ ਹੈ ਜੀ, ਹਾਲੇ ਇੱਕ ਮੰਥ ਦਾ ਕੰਮ ਪੈਂਡਿੰਗ ਹੈ ਜੀ।
ਬਿਲਕੁਲ ਵੀ, ਜਦੋਂ ਪੂਰਾ ਬਣੂਗਾ ਉਦੋਂ ਵੀ ਦਿਖਾਵਾਂਗੇ।
ਉਵੇਂ ਦਿਖਾਵਾਂਗੇ ਜੀ।
ਇੱਕ ਚੀਜ਼ ਬਈ ਹੋਰ ਖਾਸ ਆ ਵੀ, ਹੁਣ ਖਾਸ ਚੀਜ਼ਾਂ ਤੁਸੀਂ ਕਹੋਗੇ ਅੱਜ ਬਾਈ ਸਾਡੀਆਂ ਖਾਸ ਖਾਸ ਗਿਣਾ ਰਿਹਾ ਹੈਗਾ, ਤੇ ਜ਼ਿਆਦਾਤਰ ਜਦੋਂ ਇਹ ਹਾਲ ਬਣ ਜਾਂਦੇ ਆ, ਪਿਛ ਪਿਛਲੇ ਪੈਲਸ ਦੀ ਲੁੱਕ ਹੀ ਖਤਮ ਹੋ ਜਾਂਦੀ ਹੈ।
ਜੀ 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 ਦਿਖਾਵਾਂਗੇ
ਇਹ ਆਪਣਾ ਤਾਂ ਹਜੇ ਕੰਮ ਚੱਲ ਰਿਹਾ, ਜਿਵੇਂ ਉੱਥੋਂ ਚੱਕਿਆ ਜਾਣਾ, ਸਾਰੇ ਪੈਲਸ ਦੀ ਲੁੱਕ ਰੱਖੀ ਹੈ ਤੁਸੀਂ, ਮਤਲਬ ਇਹਨੂੰ ਉਵੇਂ ਚਾਹੀ ਰੱਖੀ ਹੈ।
ਜੀ ਜੀ। ਵੀਰ ਜੀ, ਉਹ ਵੀ ਇੱਕ ਇਮਾਰਤ ਹੈ, ਇਹਨੂੰ ਆਪਾਂ ਦਿਖਾਉਣਾ ਹੈ, ਇਹਨੂੰ ਲੁਕਾਉਣਾ ਨਹੀਂ। ਇਹ ਵੀ ਇੱਕ ਸੁੰਦਰਤਾ ਹੈ ਬਿਲਡਿੰਗ ਦੀ ਵੀ। ਠੀਕ ਹੈ ਜੀ, ਕਲਾਸੀਕਲ ਡਿਜ਼ਾਈਨ ਹੈ ਜੀ ਆਪਣਾ।
ਜੇ ਕਹਿ ਦਈਏ ਇਹੀ ਮੇਨ ਮੇਨ ਕਹਿੰਦੇ ਹੁੰਦੇ ਨੇ ਵੀ ਬਜ਼ੁਰਗ ਤਾਂ ਇਹੀ ਆ ਵੀ ਇਹਨੇ ਹੀ ਕੰਮ ਸ਼ੁਰੂ ਕੀਤਾ ਆਪਣਾ।
ਜੀ ਜੀ, ਬਜ਼ੁਰਗ ਤਾਂ ਇਹੀ ਨੇ ਜੀ, ਇਹਨਾਂ ਨੇ ਕੰਮ ਸ਼ੁਰੂ ਕੀਤਾ ਜੀ।
ਠੀਕ ਹੈ ਜੀ,
ਅਸੀਂ ਸਿਰਫ ਇੱਕ ਦੋ ਤਿੰਨ ਚਾਰ ਚਾਰ ਪਿੱਲਰ ਆਈ ਸਿਰਫ ਆਪਣੀ ਪੂਰੀ ਬਿਲਡਿੰਗ ਦੇ ਅੱਗੇ।
ਠੀਕ ਹੈ ਜੀ।
ਸਭ ਤੋਂ ਵੱਡੀ ਬਿਲਡਿੰਗ ਹੈ ਜੀ, ਸਭ ਤੋਂ ਚੌੜੀ, ਪਰ ਸਿਰਫ ਪਿੱਲਰ ਚਾਰ ਨੇ ਜੀ।
ਪਿੱਲਰ ਚਾਰ ਨੇ।
ਇਹ ਸਿਰਫ ਇੱਕ ਸਟਰਕਚਰ ਦੀ ਡਿਜ਼ਾਈਨਿੰਗ ਹੈ ਜੀ, ਜਿਸ ਢੰਗ ਦੀ ਆਪਣੇ ਆਰਕੀਟੈਕਟ ਸਾਹਿਬ ਬਹੁਤ ਵਧੀਆ ਟੀ ਡਬਲਿਊ ਪੀ ਡੈਕੋਰ ਵਾਲੇ ਜੀ ਲੁਧਿਆਣਾ ਤੋਂ, ਜਿਨ੍ਹਾਂ ਨਾਲ ਸਾਡਾ ਟਾਈ ਅਪ ਹੈ ਜੀ, ਉਹਨਾਂ ਨੇ ਸਾਡਾ ਬਹੁਤ ਵਧੀਆ ਕਨਸੈਪਟ ਬਣਾ ਕੇ ਦਿੱਤਾ।
ਠੀਕ ਠੀਕ ਹੈ, ਠੀਕ ਹੈ ਜੀ, ਠੀਕ ਹੈ,
ਜੋ ਮੇਰੇ ਮਨ 'ਚ ਸੀ ਉਹਨਾਂ ਨੇ ਬਾਹਰ ਕੱਢਿਆ ਜੀ, ਉਹਨਾਂ ਨੇ ਪੇਸ਼ ਕੀਤਾ ਜੀ।
ਠੀਕ ਹੈ ਜੀ। ਤੇ ਇੱਕ ਵਾਰੀ ਮੈਂ ਦੇਖ ਰਿਹਾ ਜਿਵੇਂ ਇੱਧਰ ਨਾ ਆਹ ਲੱਗ ਰਹੇ ਨੇ ਸ਼ਟਰ ਵਗੈਰਾ, ਇਹ ਸਾਰਾ ਕਵਰ ਹੋਣਾ ਜਾਂ ਇਹ ਖੁੱਲ੍ਹਾ ਹੀ ਰਹੂਗਾ ਆਪਣਾ?
ਜੀ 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 ਜੀ। ਨਹੀਂ ਸਰ, ਨਹੀਂ ਜੀ ਨਹੀਂ।
ਹਾਂਜੀ
ਇਹ ਵੀਰ ਜੀ ਜਿਹੜਾ ਆਪਣਾ ਚੱਲਿਆ ਸੀ ਕਨਸੈਪਟ open wedding ਵਾਲਾ, ਹੈਂਗਰ ਲਾਉਣ ਵਾਲਾ ਜੀ, ਇਹ ਚੱਲਿਆ ਸੀ ਸਿਰਫ ਵਾਟਰਪ੍ਰੂਫਿੰਗ ਲਈ।
ਜੀ, ਹਾਂਜੀ, ਠੀਕ ਹੈ ਜੀ,
ਠੀਕ ਹੈ ਜੀ। ਇਹਨੂੰ ਬੰਦ ਕਰਕੇ ਅਸੀਂ ਗੋਦਾਮ ਨਹੀਂ ਬਣਾਉਂਦੇ ਜੀ ਇਹਨੂੰ।
ਠੀਕ ਹੈ।
ਜਦੋਂ ਬੰਦ ਹੋ ਗਿਆ ਵੀਰ, ਉਹ ਗੋਦਾਮ ਹੈ ਵੀਰ ਜੀ। ਉਹ ਬਾਈ ਜੀ, ਜਦੋਂ ਬੰਦ ਹੋ ਗਿਆ ਗੋਦਾਮ ਹੈ ਜੀ।
ਫਿਰ ਤਾਂ ਉਹੀ ਹਾਲ ਹੀ ਬਣ ਗਿਆ ਮਤਲਬ ਜੇ ਕਹਿ ਦਈਏ। ਠੀਕ ਹੈ,
ਜੇ ਖੁੱਲ੍ਹਾ ਰਿਹਾ ਤਾਂ ਓਪਨ ਕਨਸੈਪਟ ਹੈ ਜੀ। ਇਹ ਬੂਟਿਆਂ ਦੀ ਗ੍ਰੀਨਰੀ, ਠੀਕ ਹੈ ਜੀ, ਇਹੀ ਚੀਜ਼ਾਂ ਹੀ ਮਨ ਨੂੰ ਸ਼ਾਂਤੀ ਦਿੰਦੀਆਂ ਨੇ ਜੀ।
ਠੀਕ ਹੈ ਜੀ।
ਇਹਨੂੰ ਓਪਨ ਰੱਖਣਾ ਜੀ।
ਤੇ ਹਾਂ ਹਾਂਜੀ ਬਾਈ, ਇੱਕ ਬਾਈ ਹੁਣ ਗੱਲ ਕਰੀਏ ਉੱਪਰ, ਜਿਵੇਂ ਨਾ ਅੱਜ ਗਰਮੀ ਬਹੁਤ ਆ, ਮੁੜ ਕੇ ਦੀ ਪਤਾ ਲੱਗ ਗਿਆ ਹੋਣਾ, ਪਰ ਉਹਨਾਂ ਮਹਿਸੂਸ ਨਹੀਂ ਹੋ ਰਿਹਾ।
ਜੀ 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 ਜੀ।
ਇਹਦੀ ਛੱਤ ਤੇ ਆਪਾਂ ਕੀ ਚੀਜ਼ਾਂ ਲਾਈਆਂ ਬਾਈ?
ਜੀ ਆਪਾਂ ਵੀਰ ਜੀ ਇਹ ਗਰਮੀ ਦੇ ਵਿੱਚ ਠੰਡਾ ਰਹਿੰਦਾ ਜੀ, ਠੰਡ ਦੇ ਵਿੱਚ ਥੋੜ੍ਹਾ ਗਰਮ ਰਹਿੰਦਾ ਜੀ। ਇਸ ਦੇ ਵਿੱਚ ਬਾਰਾਂ ਐਮ ਐਮ ਦੀ ਸਾਰੀ ਐਲੋਟਿਕਸ ਦੀ ਬ੍ਰਾਂਡ ਦੀ ਸਾਰੀ ਸ਼ੀਟ ਲੱਗੀ ਹੋਈ ਹੈ ਜੀ, ਜਿਹੜੀ ਇਹਨੂੰ ਹੀਟ ਰੈਜ਼ਿਸਟੈਂਟ ਬਣਾਉਂਦਾ ਜੀ, ਇਨਸੂਲੇਸ਼ਨ ਕਰਦਾ ਜੀ ਇਸ ਦੀ।
ਠੀਕ ਹੈ, ਠੀਕ ਹੈ ਜੀ। ਇਨਸੂਲੇਸ਼ਨ ਕਰਦਾ, ਮਤਲਬ ਠੰਡ ਤੇ ਗਰਮੀ ਨੂੰ ਪ੍ਰਭਾਵ ਨੂੰ ਰੋਕਦਾ, ਹਨਾ ਜੀ।
ਜੀ ਜੀ ਜੀ
ਤੇ ਹੋਰ ਬਈ ਇੱਥੇ ਆਪਾਂ ਕੀ ਵੱਖਰਾ ਰਹੂ ਇਹਦੇ ਵਿੱਚ? ਜਿਵੇਂ ਮੈਂ ਉੱਪਰ ਥੀਮ ਦੇਖ ਰਿਹਾ, ਉੱਪਰ ਤੋਂ ਮਹਿਸੂਸ ਇਹ ਹੋ ਰਿਹਾ ਵੀ ਜਿਵੇਂ ਆ ਗੋਲ ਚੱਕਰ, ਇਹਦੇ ਵਿੱਚ ਕੋਈ ਗੋਲ ਚੱਕਰ ਥੱਲੇ ਵੀ ਆਪਾਂ ਦੇਵਾਂਗੇ ਕੋਈ?
ਜੀ ਜੀ ਇਹਦੇ ਵਿੱਚ ਵੀਰ ਜੀ ਸੌ ਤਾਂ ਸ਼ੈਂਡਲੀਅਰ ਨੇ ਜੀ, ਜੋ ਇਸ ਕਨਸੈਪਟ ਹੈ ਜੀ।
ਠੀਕ ਹੈ ਜੀ, ਕਿਆ ਬਾਤ ਹੈ ਜੀ।
ਇਹ ਸਾਰਾ ਲਾਈਟ ਬੇਸਡ ਤੇ ਕ੍ਰਿਸਟਲ ਬੇਸਡ ਤੇ ਫਲਾਵਰ ਬੇਸਡ ਕਨਸੈਪਟ ਹੈ। ਇਕੱਲਾ ਫਲਾਵਰ ਨਾਲ ਨਹੀਂ ਅਸੀਂ ਖੇਡ ਰਹੇ, ਅਸੀਂ ਮਲਟੀਪਲ ਚੀਜ਼ਾਂ ਨਾਲ ਖੇਲਾਂਗੇ ਜੀ।
ਠੀਕ ਹੈ, ਠੀਕ ਹੈ ਜੀ,
ਇਸ ਤੋਂ ਬਾਅਦ ਜੀ ਉੱਪਰੋਂ ਹਰ ਕੋਈ ਹੈਵੀ ਕਰ ਲੈਂਦਾ ਜੀ, ਇਹ ਜੁਗਾੜ ਉੱਪਰੋਂ ਸਭ ਕੁਝ ਹੈਵੀ ਕਰ ਲੈਂਦਾ ਜੀ।
ਠੀਕ ਹੈ ਜੀ। ਜੀ
ਠੀਕ ਹੈ ਜੀ। ਨੀਚੋਂ ਕੋਈ ਨਹੀਂ ਦੇਖਦਾ ਨੀਚੇ ਕੀ ਲੱਗ ਰਿਹਾ। ਇਹਦੀ ਨਾਰਮਲ ਟੇਬਲ ਲਾਉਂਦੇ ਜੀ।
ਨੀਚੇ ਨਾਰਮਲ ਟੇਬਲ ਹੁੰਦਾ ਸਿੰਪਲ,
ਇਸ ਦੇ ਵਿੱਚ ਮੈਟਿੰਗ ਹੈ ਜਿਹੜੀ ਵੀਰ ਜੀ, ਉਹ ਵੀ ਨਵੇਂ ਢੰਗ ਦੀ, ਜੋ ਇਸ ਕਨਸੈਪਟ ਨੂੰ ਸਾਰੇ ਨੂੰ ਮੈਚ ਕਰੂਗੀ ਜੀ। ਤੇ ਜੀ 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 ਤੇ ਜਿਸ ਜਗ੍ਹਾ ਤੇ ਵੀਰੇ ਆਪਾਂ ਖੜੇ ਹਾਂ ਵਿਚਾਲੇ, ਇੱਥੇ ਅਸੀਂ ਇੱਕ ਰਿੰਗ ਬਣਾ ਦੇਣਾ ਜੀ ਪੰਜਾਹ ਬਾਏ ਪੰਜਾਹ ਦਾ ਲੱਕੜ ਦਾ।
ਜਿਹੜੀ ਉੱਠੂਗੀ ਰੰਗ ਵਧੀਆ। ਜੀ ਠੀਕ ਹੈ ਜੀ,
ਉਹ ਸਿਰਫ ਇੱਕ ਵੀ ਆਈ ਪੀ ਏਰੀਆ ਬਣ ਗਿਆ ਕਿ ਲੜਕੇ ਦੇ ਫਾਦਰ ਵਿਆਹ ਦੇ ਵਿੱਚ ਜਿਵੇਂ ਉਹ ਬੈਠਣਾ ਚਾਹੁੰਦੇ ਆ ਆਪਦਾ ਅੱਡ ਜਗ੍ਹਾ ਦੋਸਤਾਂ ਨਾਲ, ਉਧਰੋਂ ਐਂਟਰੀ ਤੋਂ ਬੰਦਾ ਆਊਗਾ, ਚੌਂਕ ਉੱਤੋਂ ਦੀ ਗੇੜਾ ਦੇ ਕੇ ਆਊਗਾ।
ਦੋਸਤਾਂ ਨਾਲ ਆਪਦੇ ਨਾਲ।
ਉਹ ਇੱਕ ਤਰੀਕੇ ਦਾ ਚੌਂਕ ਬਣਾਤਾ ਜੀ।
ਠੀਕ ਹੈ ਜੀ,
ਉਧਰੋਂ ਆਊਗਾ, ਉਹ ਵੀ ਚੌਂਕ ਉੱਤੋਂ ਦੀ ਗੇੜਾ ਦੇ ਕੇ ਆਊਗਾ ਬੰਦਾ, ਸਟੇਜ ਦੇ ਬਿਲਕੁਲ ਸਾਹਮਣੇ ਹੋ ਗਿਆ ਜੀ। ਇਹ ਵੀ ਇੱਕ ਨਵਾਂ ਕਨਸੈਪਟ ਹੈ ਜਿਹੜਾ ਅਸੀਂ ਲੈ ਕੇ ਆ ਰਹੇ ਹਾਂ ਆਪਣੇ ਜ਼ਿਲ੍ਹੇ ਦੇ ਵਿੱਚ
ਠੀਕ ਹੈ ਜੀ। ਚਾਰੇ ਪਾਸੇ ਚੌਂਕ ਆ ਗਿਆ ਇੱਕ ਮੇਨ, ਨਾਲੇ ਦੱਸਣਾ ਵਿਆਹ 'ਚ ਕਹਿੰਦੇ ਕਈ ਵਾਰ ਪਤਾ ਨਹੀਂ ਲੱਗਦਾ ਖੜਾ ਕਿੱਥੇ ਕਿ ਚੌਂਕ ਕੋਲੇ ਖੜਾ।
ਜੀ। ਜੀ ਜੀ ਚੌਂਕ ਕੋਲ ਖੜਾ
ਇਹ ਵੀ ਗੱਲ ਇੱਕ ਖਾਸ ਹੈ ਜੀ।
ਜੀ, ਬਿਲਕੁਲ ਜੀ ਬਿਲਕੁਲ।
ਤੇ ਬਹੁਤ ਜੇ ਗੱਲ ਕਰੀਏ ਬਈ, ਤੇ ਬਈ ਹੁਣ ਕਿੰਨੀ ਆਪਣੀ ਜਿਹੜੀ ਇਹਦੀ ਕਪੈਸਿਟੀ ਹੈ, ਕਿੰਨੇ ਲੋਕ ਇਹਦੇ ਵਿੱਚ ਵਿਆਹ ਇੱਕ ਇੱਕ ਟਾਈਮ 'ਚ ਕਿੰਨੇ ਜਣੇ ਇੰਜੋਏ ਕਰ ਸਕਦੇ?
ਵੀਰ ਜੀ, ਹੁਣ ਜਿਹੜਾ ਨਵਾਂ ਕਨਸੈਪਟ ਚੱਲਿਆ ਜੀ ਵੈਡਿੰਗ ਦਾ, ਪਹਿਲਾਂ ਚੱਲਦਾ ਸੀਗਾ ਕਿ ਆਪਣਾ ਫੰਕਸ਼ਨ ਸਾਰਾ ਬਾਹਰ ਹੁੰਦਾ ਸੀ, ਖਾਣਾ ਅੰਦਰ ਲੱਗਦਾ ਸੀ।
ਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਹੁਣ ਮੇਰੇ ਕੋਲ ਕਸਟਮਰਸ ਦੀ ਜਿਹੜੀ ਡਿਮਾਂਡ ਰਹੀ ਹੈ, ਐਨ ਆਰ ਆਈਜ਼ ਦੀ ਬੁਕਿੰਗ ਹੈ, ਉਹਨਾਂ ਦੀ ਡਿਮਾਂਡ ਆ ਰਹੀ ਹੈ ਕਿ ਅਸੀਂ ਏਅਰੀ ਫੀਲ ਕਰਨਾ ਚਾਹੁੰਦੇ ਹਾਂ। ਠੰਡ ਤਾਂ ਉਦੋਂ ਹੁੰਦੀ ਹੋਈ ਹੈ ਜਿੱਥੇ ਬੰਦਾ ਕੰਫਰਟੇਬਲ ਮਹਿਸੂਸ ਕਰਦਾ।
ਠੀਕ ਹੈ ਜੀ, ਠੀਕ ਹੈ ਜੀ,
ਉਹ ਕਹਿੰਦੇ ਕਿ ਸਾਨੂੰ ਜਿਹੜਾ ਸਾਡਾ ਬ੍ਰੇਕਫਾਸਟ ਤੇ ਲੰਚ ਹੈ ਉਹ ਵੀ ਸਾਨੂੰ ਬਾਹਰ ਚਾਹੀਦਾ ਹੈ।
ਠੀਕ ਹੈ ਜੀ।
ਅਸੀਂ ਜਿਹੜਾ ਇਹ ਕਨਸੈਪਟ ਬਣਾਇਆ ਜੀ, ਉਹ ਇਸ ਢੰਗ ਨਾਲ ਹੀ ਬਣਾਇਆ ਕਿ ਇਹਨੂੰ ਇੰਨਾ ਏਰੀ ਰਹੇ ਕਿ ਅਸੀਂ ਇਹਦੇ ਵਿੱਚ ਜੇ ਕਸਟਮਰ ਦੀ ਡਿਮਾਂਡ ਹੈ ਤਾਂ ਅਸੀਂ ਇਹਨੂੰ ਬਾਹਰ ਲਾ ਦਾਂਗੇ ਜੀ, ਕੋਈ ਇਸ਼ੂ ਨਹੀਂ।
ਮਤਲਬ ਜੇ ਗੱਲ ਕਰੀਏ ਵੀ ਟੋਟਲ ਸਾਰਾ ਕੁਝ ਆਪਾਂ ਇਹਦੇ ਬਾਹਰ ਆਪਾਂ ਕਸਟਮਰ ਨੂੰ ਡਿਮਾਂਡ ਤੇ ਦੇ ਦਾਂਗੇ ਇੱਕ ਇੱਕ ਚੀਜ਼ ਜੋ ਵੀ ਉਹ ਰਿਕੁਆਇਰਮੈਂਟ ਹੁੰਦੀ ਹੈ।
ਜੀ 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 ਜੀ
ਠੀਕ ਹੈ ਬਾਈ ਜੀ। ਤੇ ਬਾਈ ਹੋਰ ਕੋਈ ਜਾਣਕਾਰੀ ਦੇਣਾ ਚਾਹੋ?
ਕਨਸੈਪਟਸ ਨੇ ਵੀਰੇ, ਜਿਵੇਂ ਜਿਹੜੀਆਂ ਚੀਜ਼ਾਂ ਇੱਥੇ ਨਹੀਂ ਆਈਆਂ, ਕੁਛ ਨਵੀਆਂ ਲਿਆਂਦੀਆਂ ਗਈਆਂ ਨੇ।
ਠੀਕ ਹੈ,
ਜਿਵੇਂ ਵੀਰ ਜੀ ਆਪਣਾ ਗੇਟ ਹੈ, ਉਹ ਸਾਰਾ ਮੈਟਲ ਦਾ ਬਣ ਰਿਹਾ ਜੀ।
ਠੀਕ ਹੈ ਜੀ,
ਉਹ ਵੀ ਆਪਣੇ ਮਤਲਬ ਏਰੀਏ ਦੇ ਵਿੱਚ ਸਭ ਤੋਂ ਪਹਿਲੀ ਚੀਜ਼ ਹੈ ਜਿਹੜੀ ਆਪਾਂ ਕਰ ਰਹੇ ਹਾਂ ਜੀ।
ਠੀਕ ਹੈ ਜੀ, ਠੀਕ ਹੈ ਜੀ,
ਠੀਕ ਹੈ ਜੀ। ਫਾਈਬਰ ਲੋਕਾਂ ਨੇ ਦੇਖ ਲਈ ਜੀ ਹੁਣ, ਠੀਕ ਹੈ, ਲੱਕੜ ਲੋਕਾਂ ਨੇ ਦੇਖ ਲਈ, ਹੁਣ ਮੈਟਲ ਦਿਖਾਉਣ ਦਾ ਵੇਲਾ ਵੀ ਆ ਗਿਆ ਜੀ।
ਠੀਕ ਹੈ ਜੀ,
ਸਟੇਜ ਹੈ ਉਹ ਪੰਜਾਹ ਫੁੱਟ ਚੌੜੀ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ।
ਇੱਕ ਇਹ ਵੀ ਕਨਸੈਪਟ ਹੈ। ਇਹ ਤੋਂ ਬਾਅਦ ਸਾਈਡਾਂ ਦੀ ਡੈਕੋਰੇਸ਼ਨ ਹੈ ਜੀ, ਉਹ ਸਾਰੀ ਇੱਕ ਅਲਮੀਰਾ ਟਾਈਪ ਬਣ ਰਿਹਾ ਜੀ ਕਨਸੈਪਟ ਜੀ, ਮਤਲਬ ਕੰਚ ਦੀਆਂ ਸ਼ੀਟਾਂ ਸ਼ੂਟਾਂ ਲੱਗ ਕੇ, ਉਹ ਵੀ ਇੱਕ ਬਹੁਤ ਵਧੀਆ ਨਵਾਂ ਕਨਸੈਪਟ ਇੰਟਰੋਡਿਊਸ ਕਰ ਰਿਹਾ ਜੀ।
ਜੀ ਮਤਲਬ ਬਾਹਰ ਹੀ ਸਾਰਾ ਕੁਝ ਮਿਲ ਜੂ ਜੋ ਵਿਆਹ ਦੇ ਵਿੱਚ ਚਾਹੀਦਾ। ਤੇ ਇੱਕ ਸਭ ਤੋਂ ਵੱਡੀ ਗੱਲ ਇੱਧਰ ਦਿਖਾ ਦਈਏ ਵੀ ਆਹ ਜਿਹੜਾ ਹੁਣ ਟਾਈਮ ਆ ਮਿੱਤਰੋ ਜੁਲਾਈ ਅਗਸਤ ਦਾ, ਇਹਦੇ ਵਿੱਚ ਬੂਟਿਆਂ ਦੀ ਬਹੁਤ ਲੋਕ ਕਹਿੰਦੇ ਵੀ ਰੁੱਖ ਲਾਓ, ਤਾਂ ਫਿਰ ਬੂਟੇ ਵੀ ਬਾਈ ਨੇ ਮਤਲਬ ਸੌ ਦੋ ਸੌ ਮੰਗਾ ਰੱਖਿਆ।
ਜੀ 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 ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ। ਨਾ ਨਾ ਵੀਰੇ, ਸੌ ਦੋ ਸੌ ਨਾ ਕਹੋ।
ਹਾਂਜੀ,
ਸਾਡਾ ਟਾਰਗੇਟ ਹੈ ਜੀ, ਇੱਕ ਸਾਡੇ ਨਾਲ ਹੀ ਥੋੜ੍ਹਾ ਜਿਹਾ ਹੋਰ ਪ੍ਰੋਜੈਕਟ ਹੈ ਜੀ, ਦੋ ਹਜ਼ਾਰ ਬੂਟਾ ਅਸੀਂ ਦੋਹੇ ਕਨਸੈਪਟਾਂ ਨੂੰ ਜ਼ਰੂਰ ਇੰਟਰੋਡਿਊਸ ਕਰਨਾ ਜੀ।
ਦੋ ਹਜ਼ਾਰ ਬੂਟਾ।
ਗ੍ਰੀਨਰੀ ਹੈ ਜੀ ਆਹ, ਤੁਹਾਡੀ ਮਨ ਨੂੰ ਸ਼ਾਂਤੀ ਇਹਨੂੰ ਦੇਖ ਕੇ ਮਿਲਣੀ ਹੈ ਜੀ।
ਠੀਕ ਹੈ ਜੀ, ਬਿਲਕੁਲ ਜੀ, ਬਿਲਕੁਲ ਜੀ।
ਅਸੀਂ ਇਹਨੂੰ ਸਾਰੇ ਨੂੰ ਇਸ ਢੰਗ ਨਾਲ ਹੀ ਡਿਜ਼ਾਈਨ ਕਰਨਾ ਜੀ, ਓਪਨ ਕਨਸੈਪਟ ਰੱਖਣਾ ਜੀ, ਇਹਨੂੰ ਅਸੀਂ ਗੋਦਾਮ ਨਹੀਂ ਬਣਾਉਣਾ।
ਠੀਕ ਆ ਬਾਈ ਜੀ। ਬਾਈ ਜਿਵੇਂ ਹੁਣ ਗੱਲ ਦੇਖੀਏ, ਬੁਕਿੰਗ ਸਟਾਰਟ ਨੇ ਹੁਣ, ਪਰ ਜਦੋਂ ਮੌਕੇ ਤੇ ਨਵੰਬਰ, ਦਸੰਬਰ, ਜਨਵਰੀ 'ਚ ਉਦੋਂ ਇਹ ਹਾਲ ਹੋ ਜਾਂਦਾ, ਉਦੋਂ ਬੁਕਿੰਗ ਹੀ ਇੰਨੀ ਹੋ ਰਹੀ ਹੁੰਦੀ ਕਿ ਬਈ ਪੈਲਸ ਵਾਲੇ ਫਿਰ ਰੇਟ ਵਧਾਉਣ ਦੇ ਮਾਰੇ ਕਹਿੰਦੇ ਵੀ ਟਾਈਮ ਨਹੀਂ ਹੈਗਾ।
ਜੀ ਜੀ ਸਟਾਰਟ ਨੇ ਜੀ, ਬਿਲਕੁਲ ਜੀ। ਜੀ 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 ਨਹੀਂ ਵੀਰ, ਬੁਕਿੰਗਾਂ ਤਾਂ ਹੋ ਜਾਂਦਾ ਜੀ, ਪਰ ਅਸੀਂ ਰੇਟ ਨਹੀਂ ਵਧਾਉਂਦੇ।
ਠੀਕ ਹੈ, ਠੀਕ ਹੈ,
ਸਾਡੇ ਕੋਲ ਜ਼ਿਆਦਾਤਰ ਜਿਹੜੀ ਬੁਕਿੰਗ ਹੁੰਦੀ ਹੈ ਜੀ, ਉਹ ਪ੍ਰੀਵੀਅਸ ਕਸਟਮਰ ਦੀ ਹੁੰਦੀ ਹੈ ਜੀ।
ਠੀਕ ਹੈ। ਤੇ ਬਾਈ ਕਿੰਨੀ ਕਪੈਸਿਟੀ ਹੈ ਇਹਦੀ, ਆਪਾਂ ਬੈਠਣ ਦੀ, ਕਿੰਨੇ ਲੋਕ ਇੱਕ ਟਾਈਮ ਤੇ ਇੰਜੋਏ ਕਰ ਸਕਦੇ?
ਇੱਕ ਟਾਈਮ ਤੇ ਵੀਰੇ ਤੁਹਾਨੂੰ ਪੰਦਰਾਂ ਸੌ ਗੈਸਟ ਇੱਥੇ ਪੂਰਾ ਏਰੀਆ ਮਹਿਸੂਸ ਕਰੂਗਾ ਜੀ। ਇਸ ਤਰੀਕੇ ਦਾ ਪੰਡਾਲ ਬਣਾਇਆ ਜੀ ਆਪਾਂ।
ਠੀਕ ਹੈ ਬਾਈ ਜੀ। ਬਾਈ ਇੱਕ ਘਰਾਂ ਕੋਠਿਆਂ ਦੇ ਵਿੱਚ ਅਸੀਂ ਦਿਖਾਉਣੇ ਆ ਆਮ ਕਲਰ ਦੀ ਬਹੁਤ ਸਾਨੂੰ ਅਲੱਗ-ਅਲੱਗ ਰੇਂਜ ਮਿਲਦੀ ਹੈ।
ਜੀ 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 ਜੀ
ਇਹ ਮਤਲਬ ਕਿਹੜਾ ਕਲਰ ਹੈ? ਮੈਨੂੰ ਬਲੈਕ ਵੀ ਨਜ਼ਰ ਆ ਰਿਹਾ ਇਹ ਜੀ,
ਇਹ ਸਾਰਾ ਕੱਪੜਾ ਹੈਗਾ ਜੀ ਐਲੀਫੈਂਟ ਗ੍ਰੇ ਕਲਰ ਦਾ ਜੀ, ਗ੍ਰੇ ਕਲਰ ਦਾ।
ਐਲੀਫੈਂਟ ਗ੍ਰੇ। ਠੀਕ ਹੈ ਜੀ,
ਇਹ ਨਵਾਂ ਕਲਰ ਅਸੀਂ ਇੰਟਰੋਡਿਊਸ ਕਰਿਆ ਆਪਣੇ ਸ਼ਹਿਰ ਦੇ ਵਿੱਚ ਸਭ ਤੋਂ ਪਹਿਲਾਂ ਜੀ।
ਠੀਕ ਹੈ।
ਠੀਕ ਹੈ ਜੀ। ਇਹ ਨਾਈਟ ਦੀ ਵੈਡਿੰਗਸ ਨੂੰ ਵੀ ਓਨਾ ਹੀ ਸਪੋਰਟ ਕਰਦਾ ਜਿੰਨਾ ਇਹ ਦਿਨ ਦੀ ਨੂੰ ਸਪੋਰਟ ਕਰਦਾ ਜੀ।
ਇਹਦਾ ਅੱਛਾ, ਦਿਨੇ ਵੀ ਮਤਲਬ ਰਾਤ ਵਾਲਾ ਮਾਹੌਲ ਦੇ ਦਿਆ ਕਰੋਗੇ ਪੂਰਾ।
ਦੇ ਦਾਂਗੇ ਕਰਾਂਗੇ ਜੀ। ਸਾਈਡਾਂ ਤੋਂ ਉੱਪਰ ਰੱਖਾਂਗੇ, ਸਾਈਡ ਤੋਂ ਦਿਨ ਦਿਖਾਵਾਂਗੇ, ਉੱਤੇ ਰਾਤ ਦਿਖਾਵਾਂਗੇ ਜੀ।
ਠੀਕ ਹੈ ਜੀ। ਲਓ ਵੀ ਦੋਸਤੋ, ਜੇਕਰ ਹੁਣ ਤੁਸੀਂ ਵੀ ਕਹਿੰਦੇ ਹੁੰਦੇ ਨਾ ਖੁੱਲੇ ਏਰੀਏ ਦੇ ਵਿੱਚ, ਓਪਨ ਏਰੀਏ ਦੇ ਵਿੱਚ ਆਪਣੀ ਮੈਰਿਜ ਕਰਵਾਉਣਾ ਚਾਹੁੰਦੇ ਆ, ਸੋਚਦੇ ਹੋ ਵੀ ਯਾਰ ਆਹ ਥੀਮ ਦੇ ਵਿੱਚ ਹੋਵੇ, ਕਿਉਂਕਿ ਹਜੇ ਤਾਂ ਇੱਥੇ ਕੰਮ ਚੱਲ ਰਿਹਾ, ਆਉਣ ਵਾਲੇ ਮਹੀਨੇ ਦੋ ਮਹੀਨਿਆਂ ਤੇ ਇੱਥੇ ਲੋਕੀ ਹੋਰ ਹੋਣੀ ਹੈਗੀ, ਤਾਂ ਤੁਸੀਂ ਬਾਈ ਉਹਨਾਂ ਨੰਬਰ ਸਕਰੀਨ ਤਾਂ ਬਾਈ ਉਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਖਾਸ ਕਰਕੇ ਜਿਹੜੇ ਮੇਰੇ ਮਾਨਸਾ ਵਾਲੇ ਮਿੱਤਰ ਨੇ, ਵੀ ਤੁਹਾਨੂੰ ਹੁਣ ਦੂਰ ਜਾਣ ਦੀ ਲੋੜ ਨਹੀਂ ਹੈਗੀ। ਕਿਤੇ ਸੋਚੋ ਵੀ ਯਾਰ ਅਸੀਂ ਬਠਿੰਡੇ ਜਾਣਾ, ਪਟਿਆਲੇ ਜਾਂ ਸੰਗਰੂਰ ਜਾ ਕੇ ਪੈਲਸ ਬੁੱਕ ਕਰਾਵਾਂਗੇ, ਉਹੀ ਚੀਜ਼ ਤੁਹਾਨੂੰ ਮਾਨਸਾ ਦੇ ਵਿੱਚ ਬਾਈ ਹੋਰਾਂ ਨੇ ਦੇਤੀ। ਤੇ ਅੱਗੇ ਤੁਹਾਨੂੰ ਪਤਾ ਹੀ ਆ, ਸਭ ਤੋਂ ਜੇ ਪਹਿਲਾਂ ਦੇ ਵਿੱਚ ਪੈਲਸ ਲੈ ਕੇ ਆਉਣ ਵਾਲੇ ਮਾਨਸਾ ਦੇ ਵਿੱਚ ਡੀ ਡੀ ਫੋਰਟ ਵਾਲੇ ਨੇ, ਤੇ ਉਹੀ ਬਾਈਆਂ ਨੇ ਹੁਣ ਹਾਲ ਵੀ ਤੁਹਾਨੂੰ ਇੱਕ ਪੂਰਾ ਵਧੀਆ ਆਪਸ਼ਨ ਦੇਤੀ। ਤੇ ਵੀਡੀਓ ਨੂੰ ਵੱਧ ਤੋਂ ਸ਼ੇਅਰ ਕਰਿਓ। ਧੰਨਵਾਦ ਦੋਸਤੋ।